ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ Sidhu km wala T V ਤੇ ਮੈਂ ਹਾਂ ਗੁਰਜਿੰਦਰ ਸਿੰਘ ਸਿੱਧੂ ਕਲਾ ਮਾਇਰਾ। ਦੋਸਤੋ, ਸੋਸ਼ਲ ਮੀਡੀਆ ਟਵਿੱਟਰ ਐਕਸ ਤੇ ਇੱਕ ਟ੍ਰੈਂਡ ਚੱਲ ਰਿਹਾ ਹੈ Jio ਦਾ ਬਾਈਕਾਟ ਦਾ, ਬਾਈਕਾਟ Jio। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਤਿੰਨੋਂ ਪ੍ਰਾਈਵੇਟ ਕੰਪਨੀਆਂ ਨੇ, Airtel, Idea, Vodafone ਇੱਕੇ ਆ ਤੇ Airtel, Jio ਨੇ ਆਪਣੇ ਜਿਹੜੇ ਟੈਰਿਫ ਦੇ ਰੇਟ ਦੇ ਵਿੱਚ ਬਾਰਾਂ ਤੋਂ ਲੈ ਕੇ ਸਤਾਈ ਤੀਹ ਪਰਸੈਂਟ ਤੱਕ ਵਾਧਾ ਕਰ ਦਿੱਤਾ ਗਿਆ ਹੈ, ਜੋ ਕਿ ਮਾਮੂਲੀ ਵਾਧਾ ਨਹੀਂ, ਬਹੁਤ ਜ਼ਿਆਦਾ ਕਾਸਟ ਹੈ। ਜਿੱਥੇ ਦੋ ਸੌ ਉਨਤਾਲੀ ਦੇ ਵਿੱਚ ਡੇਢ ਜੀਬੀ ਅਠਾਈ ਦਿਨ ਦੇ ਵਿੱਚ ਲਈ ਮਿਲਦਾ ਸੀਗਾ, ਹੁਣ ਉਹ ਦੋ ਸੌ ਨੜਿੰਨਵੇਂ ਦੇ ਵਿੱਚ ਮਿਲੇਗਾ ਡੇਢ ਜੀਬੀ ਅਠਾਈ ਡੇਜ਼ ਦੇ ਲਈ, ਜੋ ਕਿ ਬਹੁਤ ਜ਼ਿਆਦਾ ਵਾਧਾ ਹੈ ਜਿਸ ਨੂੰ ਆਮ ਬੰਦਾ ਅਫੋਰਡ ਨਹੀਂ ਕਰ ਸਕਦਾ। ਸੋ ਗੱਲ ਸਾਫ਼ ਹੈ ਕਿ ਤਿੰਨੋਂ ਕੰਪਨੀ ਨੇ ਮਿਲ ਕੇ ਇੱਕ ਇੱਕ ਦਿਨ, ਦੋ ਦੋ ਦਿਨ ਦੇ ਡਿਫਰੈਂਸ ਦੇ ਵਿੱਚ ਅ, ਵਿੱਚ ਆਪਣੇ ਟੈਰਿਫ ਦੇ ਰੇਟ ਵਧਾ ਦਿੱਤੇ ਹਨ। ਧਰੁਵ ਰਾਠੀ ਨੇ ਵੀ Jio ਬਾਈਕਾਟ ਦੀ ਪੋਸਟ ਸਾਂਝੀ ਕੀਤੀ ਹੈ। ਧਰੁਵ ਰਾਠੀ ਨੇ ਲਿਖਿਆ ਹੈ, "Boycott Jio is now number one trending on Twitter." ਅੱਗੇ ਲਿਖਿਆ ਕਿ "Thank you all of you joining the trend number one, trending number one." ਸੋ ਇਸ ਤਰ੍ਹਾਂ ਧਰੁਵ ਰਾਠੀ ਤੇ ਹੋਰ ਵੀ ਕਈਆਂ ਨੇ ਇਹ ਟ੍ਰੈਂਡਿੰਗ ਸ਼ੇਅਰ ਕੀਤਾ ਹੈ, ਲਿਖਿਆ ਹੈ। ਇੱਕ ਨੇ ਲਿਖਿਆ ਹੈ ਕਿ ਘਰ ਵਾਪਸੀ ਦਾ ਸਮਾਂ ਆ ਗਿਆ ਹੈ, Jio to B S N L, Airtel to B S N L, Idea to B S N L। Congress ਦੇ ਸੁਰਜੇਵਾਲਾ ਨੇ ਵੀ ਮੀਡੀਆ ਨੂੰ ਸੰਬੋਧਿਤ ਕਰਦੇ ਹੋਏ ਪ੍ਰਾਈਵੇਟ ਕੰਪਨੀ ਦੀ ਮਨਮਰਜ਼ੀ ਦੇ ਖਿਲਾਫ ਆਵਾਜ਼ ਉਠਾਈ ਹੈ ਤੇ ਦੱਸਿਆ ਕਿ ਇਹ ਪ੍ਰਾਈਵੇਟ ਕੰਪਨੀਆਂ ਅਮਲੀ ਆਪਣੀ ਮਨਮਰਜ਼ੀ ਦੇ ਨਾਲ ਦੇਸ਼ ਦੀ ਜਨਤਾ ਨੂੰ ਲੁੱਟ ਰਹੀਆਂ ਹਨ ਤੇ ਇਸ ਤਰ੍ਹਾਂ ਵਾਧਾ ਕਰਕੇ ਲੋਕਾਂ ਤੇ ਜੇਬ ਤੇ ਭਾਰੀ ਬੋਝ ਪਾਇਆ ਜਾ ਰਿਹਾ ਹੈ। ਟਰਾਈ ਅ, ਟਰਾਈ ਦੀ ਇੱਕ ਰਿਪੋਰਟ ਦੇ ਅਕੋਰਡਿੰਗ ਇਹ ਸੈੱਲਫੋਨ ਕੰਪਨੀ ਆਪਣੇ ਹਰ ਕਸਟਮਰ ਤੋਂ ਐਵਰੀ ਮੰਥ ਇੱਕ ਸੌ ਬਵੰਜਾ ਪੁਆਇੰਟ ਪਚਵੰਜਾ ਪੈਸੇ ਪਰ ਮੰਥ ਕਮਾਉਂਦੀਆਂ ਹਨ। ਜ਼ਿਕਰਯੋਗ ਹੈ ਕਿ ਤਿੰਨ ਦਿਨਾਂ ਵਿੱਚ ਲਗਭਗ ਸੱਤਰ ਲੱਖ ਤੋਂ ਜ਼ਿਆਦਾ ਪ੍ਰਾਈਵੇਟ ਕੰਪਨੀ ਦੇ ਕਸਟਮਰ ਟੁੱਟ ਕੇ B S N L ਦੇ ਵਿੱਚ ਚਲੇ ਗਏ ਹਨ। ਇਹ ਕੋਈ ਛੋਟੀ ਮੋਟੀ ਅਮਾਉਂਟ ਨਹੀਂ, ਬਹੁਤ ਬੜੀ ਅਮਾਉਂਟ ਹੈ। ਤਿੰਨ ਦਿਨਾਂ ਦੇ ਵਿੱਚ ਸੱਤਰ ਲੱਖ ਤੋਂ ਵੱਧ ਸਬਸਕ੍ਰਾਈਬ ਦਾ B S N L ਦੇ ਵਿੱਚ ਪੋਰਟ ਹੋਣਾ। ਸੋਸ਼ਲ ਮੀਡੀਆ ਨੇ ਕਈ ਪੋਸਟ B S N L ਦੇ ਹੱਕ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਹਨ ਟਵਿੱਟਰ ਤੇ, X ਤੇ। B S N L ਪੰਤਾਲੀ ਪਰਸੈਂਟ ਤੱਕ ਸਸਤਾ ਸ਼ੋ ਕੀਤਾ ਗਿਆ ਹੈ। ਬਾਕੀ ਤੁਸੀਂ ਖੁਦ ਵੀ ਦੇਖ ਸਕਦੇ ਹੋ, ਤੁਹਾਡੇ ਕੀ ਵਿਚਾਰਾਂ ਸ਼ੇਅਰ ਕਰ ਸਕਦੇ ਹੋ ਕਿ Jio best ਹੈ ਜਾਂ Airtel ਵਗੈਰਾ, ਆਈਡੀਆ ਵਗੈਰਾ ਜਾਂ B S N L best ਹੈ। ਚੀਪ ਐਂਡ ਬੈਸਟ ਕੌਣ ਹੈ, ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਕੁਝ ਵੀ ਹੋਵੇ, ਜਿਸ ਤਰ੍ਹਾਂ ਤਿੰਨ ਦਿਨਾਂ ਦੇ ਵਿੱਚ ਸੱਤਰ ਲੱਖ ਤੋਂ ਵੱਧ ਸਬਸਕ੍ਰਾਈਬ ਬੇਸ ਟੁੱਟ ਕੇ B S N L ਦੇ ਵਿੱਚ ਆਇਆ ਹੈ, ਉਸ ਤਰ੍ਹਾਂ ਲੱਗਦਾ ਹੈ ਕਿ ਸਭ ਤੋਂ ਵੱਧ ਝਟਕਾ Jio ਨੂੰ ਹੀ ਮਿਲੇਗਾ। ਜ਼ਿਕਰਯੋਗ ਹੈ ਕਿ Jio ਨੇ ਸਭ ਤੋਂ ਪਹਿਲਾਂ ਫ੍ਰੀ ਦੇ ਵਿੱਚ ਡਾਟਾ ਲਾਂਚ ਕੀਤਾ ਸੀਗਾ, ਕਿਤੇ ਲੋਕਾਂ ਨੂੰ ਫ੍ਰੀ ਦੇ ਵਿੱਚ ਛੇ ਮਹੀਨੇ ਸਾਲ ਤੱਕ ਲੱਤ ਲਗਾਈ, ਉਸ ਤੋਂ ਬਾਅਦ ਆਪਣੀ ਮਨਮਰਜ਼ੀ ਨਾਲ ਰੇਟ ਵਧਾ ਦਿੱਤੇ। ਜਦੋਂ ਹੁਣ ਲੋਕ ਹੈਬਚੁਅਲ ਹੋ ਚੁੱਕੇ ਹਨ, ਚਾਹੇ ਕੋਈ ਵੀ ਹੋਵੇ, ਚਾਹੇ ਮੈਂ ਹੋਵਾਂ, ਚਾਹੇ ਚਾਹੇ ਕੋਈ ਵੀ।
उनतालीस करोड़ सेलफोन यूजर्स।
ਬਾਰਾਂ ਤੋਂ ਲੈ ਕੇ ਸਤਾਈ ਪਰਸੈਂਟ ਕੋਈ ਮਾਮੂਲੀ ਵਾਧਾ ਨਹੀਂ ਹੁੰਦਾ, ਬਹੁਤ ਜ਼ਿਆਦਾ ਵਾਧਾ ਹੁੰਦਾ ਹੈ। ਇਹ ਬਹੁਤ ਵਧੀਆ ਤਰੀਕਾ ਕਿ ਪਹਿਲਾਂ ਫ੍ਰੀ ਦੇ ਵਿੱਚ ਲੋਕਾਂ ਨੂੰ ਆਦਤ ਪਾਓ, ਬਾਅਦ ਦੇ ਵਿੱਚ ਮਨਮਰਜ਼ੀ ਦੇ ਰੇਟ ਵਸੂਲੋ। ਇਸ ਕਰਕੇ ਦੋਸਤੋ, ਫ੍ਰੀ ਵਾਲੀ ਚੀਜ਼ ਤੋਂ ਓਬੇ ਕਰਿਆ ਕਰੋ, ਕਦੀ ਵੀ ਫ੍ਰੀ ਵਾਲੀ ਚੀਜ਼ ਦੇ ਲਾਲਚ ਦੇ ਵਿੱਚ ਨਾ ਪਿਆ ਕਰੋ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਟਵਿੱਟਰ ਦੇ ਉੱਤੇ ਇਹਨਾਂ ਪ੍ਰਾਈਵੇਟ ਕੰਪਨੀ ਦੇ ਖਿਲਾਫ ਟ੍ਰੈਂਡ ਚੱਲ ਜ- ਚੱਲ ਜ- ਚੱਲ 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 ਜਾਵੇਗਾ, ਜੋ ਕਿ ਨੰਬਰ ਇੱਕ tranding ਚੱਲ ਰਿਹਾ ਹੈ, ਬਾਈਕਾਟ Jio। ਅਗਰ ਤੀਹ ਦਿਨਾਂ ਵਿੱਚ ਸੱਤਰ ਲੱਖ ਪੋਰਟ ਹੋ ਗਏ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਗਿਣਤੀ ਹੋਰ ਵੀ ਵੱਧ ਸਕਦੀ ਹੈ, ਕਰੋੜਾਂ ਦੇ ਵਿੱਚ ਵੀ ਜਾ ਸਕਦੀ ਹੈ। ਕੱਲ ਤੱਕ B S N L ਜਿਹੜੀ ਘਾਟੇ ਦੇ ਵਿੱਚ ਸੀਗੀ, ਹੁਣ ਇਸ ਤਰ੍ਹਾਂ ਲੱਗ ਰਿਹਾ ਕਿ ਨੰਬਰ ਪੋਰਟ ਹੋਣ ਦੇ ਨਾਲ Jio profit ਦੇ ਵਿੱਚ ਆ ਜਾਵੇਗੀ ਤੇ B S N L ਕੰਪਨੀਆਂ ਕੰਪਨੀ ਦੂਸਰੀ ਕੰਪਨੀ ਦੇ ਬਰਾਬਰ ਖੜੀ ਹੋ ਜਾਏਗੀ ਪ੍ਰਾਈਵੇਟਾਂ ਦੇ ਵਿੱਚ, ਅਗਰ ਸਰਕਾਰ ਨੇ ਚਾਹਿਆ ਤਾਂ ਤਾਂ ਅਦਰਵਾਈਜ਼ ਨਹੀਂ। ਬਾਕੀ ਤੁਹਾਡੇ ਕੀ ਵਿਚਾਰ ਹਨ ਕਿ ਜੋ ਇਹ tranding ਚੱਲ ਰਿਹਾ ਹੈ ਸੋਸ਼ਲ ਮੀਡੀਆ ਟਵਿੱਟਰ ਐਕਸ ਤੇ, ਸਹੀ ਹੈ ਜਾਂ ਗਲਤ? ਕੀ ਤੁਸੀਂ ਆਪਣਾ ਨੰਬਰ ਪੋਰਟ ਕਰਵਾਇਆ ਹੈ B S N L ਦੇ ਵਿੱਚ ਜਾਂ ਨਹੀਂ, ਜਾਂ ਤੁਸੀਂ Airtel, Idea, Vodafone ਜਾਂ Jio ਨੂੰ ਹੀ ਬੈਸਟ ਮੰਨਦੇ ਹੋ? ਆਪਣੇ ਕੀਮਤੀ ਵਿਚਾਰ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। Sidhu km wala T V ਦੇਖਣ ਲਈ ਮੇਰੇ।